ਪੁਰਾਣੇ ਸਮੇਂ ਦੇ ਵਿੱਚ ਵੀ ਇੱਕ ਕਥਾ ਆਉਂਦੀ ਹੈ।
ਹਾਂਜੀ।
ਤੇ ਉਹ ਮਹਾਤਮਾ ਨੂੰ ਲੈਣ ਵਾਸਤੇ ਆਈ ਸੀ ਦ੍ਰੋਪਦੀ।
ਠੀਕ ਹੈ।
ਤੇ ਉਹਨੇ ਆ ਕੇ ਕਿਹਾ ਸੀਗਾ ਵੀ ਤੁਸੀਂ ਮੇਰੇ ਨਾਲ ਚੱਲੋ, ਆ ਕੇ ਭੋਜਨ ਛਕੋ। ਉਹਨਾਂ ਨੇ ਕਿਹਾ ਵੀ ਸੌ ਜਗ੍ਹਾ ਦਾ ਫਲ ਆ ਜਿਹੜਾ ਤੂੰ ਸਾਨੂੰ ਦੇ ਤੇ ਮੈਂ ਤੇਰੇ ਨਾਲ ਚੱਲਦਾ, ਭੋਜਨ ਛਕ ਲੈਣਾ।
ਠੀਕ ਹੈ। ਚੱਲ।
ਉਹ ਕਹਿੰਦੀ ਵੀ ਇੱਕ ਇੱਕ ਕਦਮ ਆ ਜਿਹੜਾ ਉਹ ਸੌ ਜੱਗ ਦੇ ਬਰਾਬਰ ਹੈ। ਉਹ ਤਾਂ ਹੀ ਹੈ ਜੇ ਤੁਸੀਂ ਸਿਮਰਨ ਕਰਦੇ ਤੁਰਦੇ ਆ। ਤੇ ਘਰੋਂ ਜੇ ਤੁਰਨ ਲੱਗੇ ਵੀ ਫੋਟੋ ਖਿੱਚ ਕੇ ਪਾਤੀ, ਹਰਿਮੰਦਰ ਸਾਹਿਬ ਜਾ ਕੇ ਵੀ ਫੋਟੋ ਖਿੱਚਣ ਲੱਗ ਗਏ, ਇੱਧਰ ਉੱਧਰ ਵੇਖ ਲਿਆ ਤੇ ਮੇਲੇ ਦੀ ਤਰ੍ਹਾਂ ਗਏ ਤੇ ਆ ਗਏ, ਫੇਰ ਉਹਦਾ ਫਲ ਨਹੀਂ ਹੈਗਾ।
ਹਾਂਜੀ।
ਜੇ ਬੰਦਗੀ ਦੇ ਹਿਸਾਬ ਨਾਲ ਜਾਂਦੇ ਆ ਫੇਰ ਉਹਦਾ ਬਹੁਤ ਵੱਡਾ ਫਲ ਆ, ਕਿਉਂਕਿ ਉੱਥੋਂ ਜਿੱਥੇ ਬੰਦਗੀ ਕੀਤੀ ਹੁੰਦੀ ਹੈ, ਚਾਹੇ ਉਹ ਸੌ ਸਾਲ ਹੋ ਜੇ, ਉਹਦਾ ਇੱਕ ਔਰਾ, ਇੱਕ ਉਹਦਾ ਕਸ਼ਿਸ਼ ਹੁੰਦੀ ਹੈ।
ਹੂੰ।
ਇੱਕ ਤੁਹਾਨੂੰ ਮੈਂ ਨਿੱਕੀ ਜਿਹੀ ਕਹਾਣੀ ਸੁਣਾਉਣਾ। ਇੱਕ ਪੁਰਾਣੇ ਸਮੇਂ ਦੇ ਵਿੱਚ ਖਬਰ ਆਈ ਸੀ ਉੱਨੀ ਸੌ ਅੱਸੀ ਬਿਆਸੀ ਦੇ ਵਿੱਚ। ਉਦੋਂ ਮਤਲਬ ਮੋਬਾਈਲ ਵਗੈਰਾ ਹੁੰਦੇ ਨਹੀਂ ਸੀ, ਅਖਬਾਰਾਂ ਦੇ ਵਿੱਚ ਸੁਰਖੀਆਂ ਰਹੀਆਂ, ਅਸੀਂ ਵੀ ਸੁਣੀਆਂ ਮਤਲਬ ਬਜ਼ੁਰਗਾਂ ਤੋਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਉਹ ਦੱਸਦੇ ਸੀ ਵੀ ਇੱਕ ਥਾਂ ਸੀਗਾ, ਬੱਚੇ ਚੰਗੇ ਭਲੇ ਹੁੰਦੇ ਸੀ, ਥੋੜਾ ਉੱਥੇ ਕਿੱਕਰ ਸੀਗੀ ਕੋਈ ਤੇ ਜੰਡ ਲੱਗਿਆ ਹੋਇਆ ਸੀ। ਉੱਥੇ ਜਦੋਂ ਜਵਾਕ ਜਾ ਕੇ ਖੇਡਦੇ ਸੀ ਨਾ, ਬੱਚੇ ਇੰਨੇ ਗੁੱਸੇ ਕਰੋਧੀ ਹੋ ਜਾਂਦੇ ਸੀ, ਜਾਂ ਤਾਂ ਜਵਾਕ ਕਿਸੇ ਦਾ ਸਿਰ ਪਾੜ ਦਿੰਦਾ ਸੀ ਤੇ ਜਾਂ ਲੜਨ ਲੱਗ ਜਾਂਦੇ ਉਨੀ ਕੁ ਥਾਂ ਦੇ ਵਿੱਚ।
ਹਾਂਜੀ। ਬਿਲਕੁਲ।
ਉਹ ਹੁਣ ਇਹ ਚੀਜ਼ਾਂ ਦਾ ਆਮ ਬੰਦੇ ਨੂੰ ਤਾਂ ਪਤਾ ਨਹੀਂ ਸੀ। ਕੋਈ ਬੰਦਾ ਸੀਗਾ ਖੋਜੀ, ਉਹਨੇ ਦੇਖਿਆ ਇੱਕ ਬੱਚੇ ਨੂੰ ਉਹਨਾਂ ਨੇ ਕੀ ਕੀਤਾ, ਗਲ ਦੇ ਵਿੱਚ ਫਾਹਾ ਪਾ ਕੇ ਤੇ ਉੱਥੇ ਟੰਗਤਾ, ਬੱਚਾ ਮਰ ਗਿਆ।
ਹੂੰ।
ਉਹ ਜਦੋਂ ਬੱਚਾ ਮਰ ਗਿਆ ਤੇ ਪਿੰਡ ਦੇ ਵਿੱਚ ਹਾਹਾਕਾਰ ਮੱਚ ਗਈ। ਉਹਨਾਂ ਨੇ ਕਿਹਾ ਵੀ ਇਹ ਜਵਾਕ ਚੰਗੇ ਭਲੇ ਖੇਡਦੇ, ਏਡਾ ਵੱਡਾ ਕਾਂਡ ਕਰਤਾ ਬੱਚਿਆਂ ਨੇ। ਤੇ ਉਹ ਬੱਚੇ ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ, ਗੁੱਸੇ ਦੇ ਵਿੱਚ ਹੋ ਗਿਆ।
ਹੂੰ।
ਉਹ ਫਿਰ ਜਿਹੜਾ ਜੱਜ ਸੀ ਨਾ ਉਸ ਸਮੇਂ ਦਾ, ਉਹ ਕਿਤੇ ਇੰਟਰਸਟਡ ਸੀਗਾ ਅਧਿਆਤਮਿਕ ਦੇ ਵਿੱਚ।
ਠੀਕ ਹੈ।
ਉਹਨੇ ਕਿਹਾ ਯਾਰ ਐਂ ਬੱਚਾ ਬਿਨਾਂ ਵਜ੍ਹਾ ਤੋਂ ਕੋਈ ਮਾਰ ਨਹੀਂ ਸਕਦਾ। ਉਹ ਕਹਿੰਦਾ ਵੀ ਇਸ ਜਗ੍ਹਾ ਦੀ ਹਿਸਟਰੀ ਕੱਢੋ ਵੀ ਇੱਥੇ ਆਏ ਬੱਚੇ ਨੂੰ ਫਿਰ ਪੁੱਛਿਆ ਵਾ ਅੱਗੇ, ਪੁੱਤ ਵੀ ਇਹ ਕਾਹਤੋਂ ਤੂੰ ਆ ਕਿੱਡਾ ਵੱਡਾ ਕੰਮ ਕਰਤਾ ਕ੍ਰਾਈਮ?
ਠੀਕ ਹੈ।
ਉਹ ਕਹਿੰਦਾ ਜੀ ਮੈਨੂੰ ਪਤਾ ਹੀ ਨਹੀਂ, ਗੁੱਸੇ ਦੇ ਵਿੱਚ।
ਪਤਾ ਨਹੀਂ ਲੱਗਾ। ਹੂੰ।
ਫਿਰ ਜਦੋਂ ਉਹਦੀ ਹਿਸਟਰੀ ਕੱਢੀ, ਉਹ ਪੁਰਾਣੇ ਸਮੇਂ ਦੇ ਵਿੱਚ ਉੱਥੇ ਫਾਂਸੀਆਂ ਦਿੰਦੇ ਹੁੰਦੇ ਸੀ।
ਓ।
ਉੱਥੇ ਪਤਾ ਨਹੀਂ ਕਿੰਨੇ ਬੰਦਿਆਂ ਨੂੰ ਫਾਂਸੀਆਂ ਹੋਈਆਂ। ਉੱਥੋਂ ਦਾ ਔਰਾ ਜਿਹੜਾ ਸੀ, ਕੋਈ ਆਮ ਬੰਦਾ ਵੀ ਜੇ ਉੱਥੇ ਸਾਧੂ ਵੀ ਚਲਾ ਜਾਂਦਾ ਸੀ ਨਾ, ਤੇ ਉਹ ਵੀ ਜਾ ਕੇ ਤਮੋਗੁਣੀ ਹੋ ਜਾਂਦਾ ਸੀ, ਮੈਂ ਗੁੱਸਾ ਕ੍ਰੋਧੀ ਵੀ ਇੰਨਾ ਜਗ੍ਹਾ ਦਾ ਪ੍ਰਭਾਵ ਪੈਂਦਾ। ਤੁਸੀਂ ਦੇਖ ਲਓ। ਫਿਰ ਉਹਨੇ ਬੱਚੇ ਨੂੰ ਸਜ਼ਾ ਤਾਂ ਨਹੀਂ ਦਿੱਤੀ, ਉਹ ਥਾਂ ਦੇ ਫਿਰ ਆਲੇ ਦੁਆਲੇ ਚਾਰ ਦੀਵਾਰੀ ਕਰਕੇ ਇਹਨਾਂ ਨੇ ਫਿਰ ਉੱਥੇ ਗੁਰਦੁਆਰਾ ਬਣਾਇਆ ਤੇ ਫਿਰ ਮਹਾਰਾਜ ਦਾ ਪ੍ਰਕਾਸ਼ ਕੀਤਾ, ਫਿਰ ਜਾ ਕੇ ਉਹ ਥਾਂ ਦਾ ਔਰਾ ਚੇਂਜ ਹੋਇਆ।
ਪਵਿੱਤਰ ਹੋ, ਸਹੀ ਹੈ।
ਇੰਨਾ ਹੁੰਦਾ ਵੀ ਜਿੱਥੇ ਬਹਿ ਕੇ ਨਾ ਤੁਸੀਂ ਕੋਈ ਗੱਲਬਾਤ ਕਰਦੇ ਆ ਤੇ ਉਸ ਚੀਜ਼ਾਂ ਦਾ ਫਰਕ ਪੈਂਦਾ।
ਹੂੰ
ਜਿਵੇਂ ਹੁਣ ਤੁਸੀਂ ਪਿੱਛੇ ਜੇ ਮੈਨੂੰ ਸਵਾਲ ਪੁੱਛਿਆ ਸੀ ਵੀ ਕੀਰਤਨ ਨਾਲ ਕੋਈ ਫਰਕ ਪੈਂਦਾ, ਪਿਛਲੀ ਵਾਰੀ ਆਪਣੀ ਵਿਚਾਰ ਹੋਈ ਸੀ ਪਰ ਵਿੱਚ ਰਹਿ ਗਈ ਸੀ ਆਪਣਾ ਉਹ ਕੀਰਤਨ ਦਾ ਵੀ।
ਹੂੰ।
ਅੱਗੇ ਆਪਾਂ ਇਹੀ ਵਿਚਾਰ ਕੀਤੀ ਵੀ ਜਦੋਂ ਤੁਸੀਂ ਕੀਰਤਨ ਸੁਣਦੇ ਆ ਨਾ, ਜੇ ਉਹਨੂੰ ਧਿਆਨ ਨਾਲ ਸੁਣਦੇ ਆ ਤੇ ਬਹੁਤ ਜ਼ਿਆਦਾ ਉਸ ਚੀਜ਼ ਦਾ ਤੁਹਾਨੂੰ ਬੈਨੀਫਿਟ ਮਿਲਦਾ।
ਧਿਆਨ
ਕਿਉਂਕਿ ਅਮਰੀਕਾ ਦੀ ਰਿਸਰਚ ਹੋਈ ਸੀ, ਉਹਨਾਂ ਨੇ ਕੁਛ ਬੂਟੇ ਲਾਏ, ਲਾ ਕੇ ਤੇ ਉੱਥੇ ਕੀਰਤਨ ਵਗੈਰਾ ਲਾ ਦਿੰਦੇ ਸੀ।
ਹਾਂਜੀ। ਠੀਕ ਹੈ।
ਉਹ ਜਦੋਂ ਕੀਰਤਨ ਚੱਲਦਾ ਸੀ, ਬੂਟੇ ਨੂੰ ਪਾਣੀ ਵੀ ਬਹੁਤ ਘੱਟ ਦਿੰਦੇ ਸੀ।
ਅੱਛਾ ਜੀ।
ਉਹ ਬੂਟੇ ਏਡੇ ਵਧੀਆ ਫੁੱਲ ਹੋਏ ਤੇ ਏਡੇ ਵਧੀਆ ਹੋਏ, ਦੂਜਿਆਂ ਨੂੰ ਖਾਦ ਵੀ ਪਾਈ ਸਾਰਾ।